ਸਰਾ ਕੇ ਬੇਟੀ ਦਾ ਵਿਆਹ ਰੱਖਿਆ ਹੈ ਤੇ ਮਤਲਬ ਕੋਈ ਸੂਝਨ ਨਹੀਂ ਦਿਆ ਕੋਈ ਹੈਗਾ ਨਹੀਂ ਅਡੇ ਕੋਲ ਮਤਲਬ ਘਰਾਂ ਦਾ ਕੰਮ ਕਰਦੀ ਆਂ ਗੁਜਾਰਾ ਨਹੀਂ ਆ ਕੋੜਾ ਬੋਤਾ ਲੈ ਕੇ ਆਣੀ ਆ ਕਦੀ ਰੋਟੀ ਖਾਈ ਦੀ ਨਹੀਂ ਵੀ ਖਾਈ ਦੀ ਤੇ ਮੈਂ ਹੋਈ ਪੈਣ ਪਰਾਂ ਗਾੜੀ ਪੈਣਤੀ ਚਾਹਨੀ ਆ ਕਿ ਮੇਰੀ ਬੇਟੀ ਦਾ ਉਹਦੇ ਆ ਚਲੋ ਮਦਦ ਕੀਤੀ ਜਾਵੇ ਕੀ ਨਾਮ ਜੀ ਹੈ ਤੁਹਾਡਾ ਕੋਮਲ ਪ੍ਰੀਤ ਕਾਹ ਤੇ ਕੀ ਆਪੀ ਉਹ ਕੀ ਕਰਨਾ ਚਾਹੁੰਦੇ ਹੋ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਆ ਪਾਪਾ ਤੇ ਵੀ ਸੱਟ ਲੱਗੀ ਆ ਤੇ ਉਹ ਵੀ ਕਦੀ ਘਰ ਆ ਜਾਂਦੇ ਕਦੀ ਨਹੀਂ ਆਉਂਦੇ ਤੇ ਮੰਮਾ ਵੀ ਘਰਾਂ ਦਾ ਕੰਮ ਕਰਦੇ ਆ ਕਦੀ ਰੋਟੀ ਖਾਈ ਵੀ ਆ ਕਦੀ ਨਹੀਂ ਖਾਈਦੀ ਸਾਡਾ ਘਰ ਸਾਰਾ ਛੱਤ ਵੀ ਡਿੱਗਣ ਵਾਲੀ ਆ ਕੋਈ ਪਤਾ ਨਹੀਂ ਕਦੋਂ ਡਿੱਗ ਜੇ ਪਾਪਾ ਨੂੰ ਕੀ ਹੋਇਆ ਹੈ ਪਾਪਾ ਜੀ ਦਾ ਐਕਸੀਡੈਂਟ ਹੋਇਆ ਸੀ ਅਲਫਾ ਵੰਦ ਦੇ ਸਾਹਮਣੇ। ਉਹ ਜੀ ਕੰਮ ਕੀ ਕਰਦੇ ਪਾਪਾ ਜੀ? ਪਾਪਾ ਪੀਓ ਪੀ ਦਾ ਕੰਮ ਕਰਦੇ। ਤੇ ਇਸ ਟਾਈਮ ਹੁੰਦਾ ਕਿ ਪਾਪਾ ਕਿੱਥੇ ਨੇ ਤਾਂ ਬਹੁਤ ਆ ਘਰਿਆ ਕਿੱਥੇ ਪਾਪਾ ਦਾ ਪਤਾ ਨਹੀਂ ਕਿੱਥੇ ਆ। ਕਦੀ ਘਰ ਆਇਂਦੇ ਕਦੀ ਨਹੀਂ ਆਉਂਦੇ ਦਿਮਾਗੀ ਹਾਲਤ। ਸਿਰ 'ਚ ਸੱਟ ਲੱਗੀ ਉਹਨਾਂ ਨੇ। ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਬਰਾਮਦ ਵਿੱਚ ਸੰਸਥਾ ਜਿਹੜੀ ਐ ਇੱਥੇ ਅੰਮ੍ਰਿਤਸਰ ਦੇ ਵਿੱਚ ਕਿ ਮੈਨੂੰ ਕਮਨ ਕੀ ਆਪੀ ਹੋਵੇ ਮੈਂ ਸਾਰਿਆਂ ਨੂੰ ਇਹੋ ਕਹਿੰਦੀ ਆ ਤੇ ਮੇਰੀ ਮਦਦ ਕਰੋ ਕਿ ਜੋ ਵੀ ਮੇਰੀ ਜ਼ਰੂਰਤਮੰਦ ਚੀਜ਼ਾਂ ਨੇ ਤੇ ਮੇਰੀ ਮਦਦ ਹੋਵੇ ਤੇ ਹਾਂਜੀ ਕਿਨਾ ਜੀ ਸੁਖਵੰਤ ਕੋ ਕਿੱਥੇ ਰਹਿਣ ਵਾਲੇ ਜਲੰਧਰ ਚੋਂ ਗਏ ਮਕਬੂਲ ਕਰਨ ਹਾਂਜੀ ਹਰ ਕੀ ਮੁਸ਼ਕਲ ਆਈ ਹੈ ਤੁਹਾਨੂੰ ਇਸ ਤਰ੍ਹਾਂ ਕੇ ਬੇਟੀ ਦਾ ਵਿਆਹ ਰੱਖਿਆ ਹੈ ਤੇ ਮਤਲਬ ਕੋਈ ਸੁੱਜਣ ਨਹੀਂ ਦਿਆ ਕੋਈ ਹੈ ਗਿਆ ਨਹੀਂ ਸਾਡੇ ਕੋਲ ਤੇਰੇ ਪਾਪਾ ਦਾ ਵੀ ਐਕਸੀਡੈਂਟ ਹੋ ਗਿਆ ਤੇ ਪਤਾ ਨਹੀਂ ਉਹ ਕਿੱਥੇ ਚਲ ਗਿਆ ਬਹੁਤ ਪਰੇਸ਼ਾਨੀ ਪਈ ਆ ਔਰ ਮੈਂ ਮਤਲਬ ਘਰਾਂ ਦਾ ਕੰਮ ਕਰਦੀ ਆ ਗੁਜਾਰਾ ਨਹੀਂ ਆ ਕੋੜਾ ਬੋਤਾ ਲੈ ਕੇ ਆਣੀ ਆ ਕਦੀ ਰੋਟੀ ਖਾਈ ਦੀ ਨਹੀਂ ਵੀ ਖਾਈ ਦੀ ਹਾਂਜੀ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਕਿਦਾਂ ਦਾ ਹਾਲਾਤ ਸਾਡੇ ਘਰ ਵੀ ਇਸਾ ਮਤਲਬ ਟਿੱਗ ਨਾਲ ਆ ਹੋਇਆ ਵਾ ਤੇ ਮੈਂ ਹੋਈ ਭੈਣ ਭਰਾ ਗਾੜੀ ਪੈਂਦੀ ਚਾਹੁੰਦੀ ਆ ਕਿ ਮੇਰੀ ਬੇਟੀ ਦਾ ਉਹਦੇ ਅਧਿਆਤ ਚਲੋ ਮਦਦ ਕੀਤੀ ਜਾਵੇ ਜਿਸ ਤਰ੍ਹਾਂ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਹਾਂਜੀ 6 ਤਰੀਕ ਨੂੰ ਤੁਸੀਂ ਲੜਕੀ ਦਾ ਵਿਆਹ ਕਰਦੇ ਪਏ ਹੋ ਤੇ ਘਰ ਦੀ ਸ਼ਰਤ ਵੀ ਡਿੱਗੀ ਹੋਈ ਆ ਹਾਂਜੀ ਤੇ ਤੁਸੀਂ ਕੀ ਅਪੀਲ ਕਰਦੇ ਹੋ ਸਮਾਜ ਚ ਵੀ ਸੰਤਪਾਣ ਮੈਂ ਉਹ ਬੇਨਤੀ ਕਰਦੀ ਆ ਕਿ ਭੈਣ ਭਰਾਵਾਂ ਦਾ ਚਲੋ ਤੁਹਾਡੀ ਮਦਦ ਕੀਤੀ ਹੈ ਹਾਂਜੀ ਫਿਰ ਮੈਂ ਬਹੁਤ ਧੰਨਵਾਦ ਕਰਾਂਗੀ ਕਿ ਭੈਣ ਭਰਾਵਾਂ ਦਾ ਤੇ ਮੇਰੀ ਮਦਦ ਕਰਨ ਔਰ ਮੈਂ ਇਹ ਚਾਹੁੰਦੀ ਆ ਕਿ ਮੇਰੀ ਬੇਟੀ ਦਾ ਵਿਧਿਆ ਹੋ ਗਿਆ ਵਿਆਹ ਜੇ ਮੈਂ ਇਹਨੂੰ ਆਪਣੇ ਘਰ ਤੋਰਦਾ ਕੁੜੀ ਕਿੰਨਾ ਬੜੀ ਕੁੜੀ ਉਹ ਤਾਂ 10 ਪੜੀ ਸਰਕਾਰੀ ਸਕੂਲ ਪਾਇ ਨਹੀਂ ਪੜਾਇਆ ਗਿਆ ਗਾੜੀ ਗਰੀਬੀ ਬਹੁਤ ਆ ਹੋਰੇ ਮੇਰਾ ਘਰ ਆਪਣਾ ਵੀ ਨਹੀਂ ਮਤਲਬ ਆ ਕਮਰਾ ਮੇਰੇ ਦੇਰ ਦਾ ਮਰ ਕੋ ਰਹਿਣ ਲਈ ਲਿਆ ਮੇਰਾ ਕਮਰਾ ਤਾਂ ਉਧਰ ਹੈਗਾ ਵਾ ਮਤਲਬ ਉਹ ਵੀ ਡਿੱਗਣ ਵਾਲਾ ਸਾਰਾ ਲੈਂਟਰ ਡਿੱਗਣ ਪਿਆ ਸਾਰਾ ਸਮਾਨ ਇਸ ਤਰ੍ਹਾਂ ਪਿਆ ਤੁਸੀਂ ਦੇਖਿਆ ਹੀ ਹੈ ਤੁਸੀਂ ਕਰਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਬਹੁਤ ਮੁਸ਼ਕਲ ਚੱਲ ਰਿਹਾ ਕਿਤੇ ਕੇਲੇ ਰੋਟੀ ਵੀ ਨਹੀਂ ਖਾਂਦੇ ਐ ਕਰ ਕੋਈ ਸੌਦਾ ਹੋਣੀ ਹੈਗਾ ਕਿ ਕਰ ਹਾਂ ਹਾਂਜੀ ਉਹ ਘਰ ਦੇ ਵਿੱਚ ਆਮਦਨ ਦਾ ਸਾਧਨ ਕਿੰਨਾ ਕਰਾਇਆ ਬਾਤ ਇਦਾਂ ਹੀ 4-500 4-500 ਮੇਰੇ ਮੈਂ ਆਪ ਵਿਖਾਇਆ ਉਹ ਜਿੰਨਾ ਦਾ ਕਮਟਾ ਹੈ ਹਾਂਜੀ ਉਹ ਮੇਰਾ ਕਮਰਾ ਜਿੱਥੇ ਉਧਰ ਮੈਂ ਰਹਿੰਦੀ ਸੀ ਔਰ ਇਧਰ ਮੈਂ ਆਪਣੇ ਦੇਰ ਨੂੰ ਕਿਹਾ ਵੀ ਇਹਨੂੰ ਰਹਿਣ ਵਾਸਤੇ ਦੇ ਦੋ ਕਮਰਾ ਜਾਂ ਸਾਰਾ ਸਮਾਨ ਵੀ ਉਦੋਂ ਦਾ ਹੀ ਆਉਣਾ ਪਈ ਬਹੁਤ ਮੁਸ਼ਕਲ ਹੈ ਰੋਟੀ ਪਾਣੀ ਕਰਦੇ ਇਸ ਕਮਰੇ 'ਚ ਮੰਤਰੀ ਕੀ ਮੰਗ ਕਰਦੇ ਜਿਹੜੀਆਂ ਜਨਤਾ ਜੀ ਜਾਂ ਸੰਸਥਾ ਜਿਹੜੀਆਂ ਦਾਨੀ ਸੱਜਣ ਹੈਗੇ ਅੰਬਰ ਸਾਡੇ ਵਿੱਚ ਹੋ। ਸਹੀ ਇਹੋ ਚੋਣੇ ਕੋ ਚਲੋ ਸਾਡੀ ਕਾਇਮ ਪਰਮੋਤ ਕਰ। ਬਹੁਤ ਧੰਨਵਾਦ ਕਰਦੇ। ਇੱਕ ਵਾਰੀ ਐਡਰੈਸ ਦੱਸ ਦੂ ਆਪਣੇ ਘਰ ਦਾ। ਮਕਬੂਲ ਪਰੇ ਚੋਣ ਚ। ਨਹਿਤਾ ਰੋੜਾ। ਜੀ ਹਾਂਜੀ ਆਪਣਾ ਮੋਬਾਈਲ ਨੰਬਰ ਦੱਸ ਦੋ ਜੀ। 7 50 80 9109 ना तीन छे सात